ਹਾਰਤਿਕ ਨਾਮ ਦਾ ਇੱਕ ਮੁੰਡਾ ਸੀਗਾ ਜੀ ਜਿਹੜਾ ਸ਼ਾਮ ਦੇ ਟਾਈਮ ਆਪਣੇ ਦੋਸਤ ਨਾਲ ਐਕਟੀਵਾ ਤੇ ਜਾ ਰਿਹਾ ਸੀਗਾ ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਦੀ ਮੌਕੇ ਤੇ ਡੈਥ ਹੋ ਗਈ ਸੀ ਜਿਹੜਾ ਦਾ ਦੋਸਤ ਸੀਗਾ ਉਹਨੂੰ ਵੀ ਗੋਲੀਆਂ ਲੱਗੀਆਂ ਸੀਗੀਆਂ ਜਿਹਦੇ ਨਾਲ ਆਊਟ ਆਫ ਡੇਂਜਰ ਡਿਸਚਾਰਜ ਹੋ ਗਿਆ ਪਹਿਲਾਂ ਤੇ ਹਰਕਤ ਚ ਆਂਦੇ ਹੋਏ ਲੋਕਲ ਇੰਵੈਸਟੀਗੇਸ਼ਨ ਚਲਦੀ ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਗਿਆ ਇੱਕ ਬਾਇੰਡਿੰਗ ਆਇਡੈਂਟੀਫਾਈ ਕੀਤਾ ਗਿਆ ਕਿ ਕੌਣ-ਕੌਣ ਦੋਸ਼ੀ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਇਨਵੈਸਟੀਗੇਸ਼ਨ ਅੱਗੇ ਵਧੀ ਇੱਕ ਦਾ ਦੋ ਮੋਟਰਸਾਈਕਲ ਹੋ ਗਏ ਦੋ ਦੇ ਤਿੰਨ ਮੋਟਰਸਾਈਕਲ ਹੋ ਗਏ ਤਿੰਨ ਮੋਟਰਸ ਤਿੰਨ ਟੂ व्हीਲਰਸ ਚ 8 ਲੋਗ ਆਏ ਸੀਗੇ ਜੀ ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ ਉਹ ਲੋਕ ਸਾਰੇ ਲੋਹਿਆਣਾ ਦੇ ਰਹਿਣ ਵਾਲੇ ਜਿਹੜਾ ਮ੍ਰਿਤਕ ਸੀਗਾ ਜਿਹਦੀ ਡੈਥ ਹੋਈ ਸੀਗੀ ਗੁਲੀਆਂ ਨਾਲ ਉਹਨਾਂ ਦੇ ਜਾਣਕਾਰ ਸੀਗੇ ਇਹਨਾਂ ਦੀ ਆਪਸ 'ਚ ਕਾਫੀ ਟਾਈਮ ਤੋਂ ਤੂ-ਤੂ ਮਮੇ ਚੱਲ ਰਹੀ ਸੀਗੀ ਜਿਹੜਾ ਮ੍ਰਿਤਕ ਸੀਗਾ ਹੀ ਵਾਸ ਵੈਰੀ ਐਕਟਿਵ ਔਨ ਸੋਸ਼ਲ ਮੀਡੀਆ ਇੰਸਟਾਗ੍ਰam ਇਨਫਲੂਐਂਸਰ ਸੀਗਾ ਤੇ ਇੰਸਟਾਗ੍ਰam ਤੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ ਭਲਾ ਚੰਗਾ ਬੋਲਦੇ ਸੀਗੇ ਫੋਨ ਤੇ ਵੀ ਜਦ ਵੀ ਇੱਕ ਦੂਜੇ ਨਾਲ ਗੱਲ ਕਰਨੀ ਗਰੁੱਪ ਨੇ ਦੂਜੇ ਨਾਲ ਕਰਨੀ ਤੇ ਗਾਲੀ ਗਲੋਚ ਹੁੰਦਾ ਸੀਗਾ ਫਾਈਨਲੀ इन्होंने ये प्लान बना के उन्हों मरण मारन का प्लान बनाया नो तीन बंदे गिरफ्तार व्यक्ति चौबी है, चौबीस साल उमर है लुधियाने का रहने वाला ये वो इंसान है जिन्हें इंफोरमेशन दिखी जिन्होंने मारिया कि जी ये फलानी फलानी जगह पर खड़ा है कार्तिक उस ਵਿਦ ਟੈਕਨੀਕਲ ਹੈਲਪ ਟੀਮਸ ਫੋਰਮ ਕੀਤੀ ਗਿਆ ਪੰਜ ਸਟੇਟ ਇਹ ਬੰਦੇ ਜਾ ਕੇ ਰੁਕੇ ਤੇ 18 19 ਦਿਨ ਬਾਅਦ ਇਹਨਾਂ ਨੂੰ ਹਜ਼ੂਰ ਸਾਹਿਬ ਨੰਦੇੜ ਤੋਂ ਅਰੈਸਟ ਕਰ ਲਿਆ ਗਿਆ ਦੋ ਇਹ ਮੇਨ ਬੰਦੇ ਸੀਗੇ ਜੀ ਇੱਕ ਦਾ ਨਾਮ ਸैम ਹੈ ਦੂਜੇ ਦਾ ਨਾਮ ਗੌਤਮ ਹੈ 25 ਸਾਲ ਦੇ ਕਰੀਬ ਦੀ ਉਮਰ ਹੈ ਸैम ਜਿਹੜਾ ਸੀਗਾ ਉਹ ਇਹਦਾ ਦੋਸਤ ਹੀ ਸੀਗਾ ਜਿਹੜਾ ਆਵਾ ਕਾਰਤਿਕ ਜਿਹੜਾ ਮਰਨ ਵਾਲਾ ਹੈ ਹੁਣ ਤੱਕ ਇਹ ਨਦੀ ਪੋਜੀਸ਼ਨ ਤੋਂ ਬੱਤੀ ਬੋਰ ਦਾ ਇੱਕ ਪਿਸਟਲ along with round ਇਹ ਰਿਕਵਰ ਹੋਇਆ ਤੇ ਇੱਕ ਕੰਟਰੀ ਮੇਡ ਵੈਪਨ ਰਿਕਵਰ ਹੋਇਆ 12 ਬੋਰ ਦਾ ਹੁਣ ਜਿਹੜਾ ਵੈਪਨ ਰਿਕਵਰ ਹੋਇਆ ਇਹਦੀ ਫੋਰੈਂਸਿਕ ਜਾਂਚ ਹੋਗੀ ਜੀ ਜਿਹੜੀ ਬੁਲੇਟਸ ਬੋਡੀ ਤੋਂ ਨਿਕਲੀਆਂ ਉਹ ਜਾਂਚ ਕਰਵਾਇੰਗੇ ਤੇ ਬਾਕੀ ਜਿਹੜੇ 4-5 ਰਹਿ ਗਏ ਨੇ ਜਿਹੜੇ ਇਹਨਾਂ ਦੇ ਨਾਲ ਸੀਗੇ ਉਹਨਾਂ ਨੂੰ ਵੀ ਜਲਦੀ ਪਹੁੰਚ ਗਿਆ